ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਅੱਜ ਆਪਾਂ ਦੋ ਵਿਸ਼ਿਆਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾ ਵਿਸ਼ਾ ਕਿ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪਟੀਸ਼ਨਰ ਸੀ, ਉਹਨਾਂ ਨੇ ਛੇਵੇਂ ਪੇ ਸਕੇਲ ਦੀ ਮੰਗ ਕੀਤੀ, ਪਰ ਵਿਭਾਗ ਵੱਲੋਂ ਪੰਜਵਾਂ ਪੇ ਸਕੇਲ ਜਿਹੜਾ ਉਹ ਦਿੱਤਾ ਗਿਆ, ਸੋ ਜਿਹਦੇ ਵਿੱਚ ਡੀ ਇੱਕ ਸੌ ਅਠਤਾਲੀ ਪਰਸੈਂਟ ਸੀ। ਪਰ ਕੁਛ ਕੁ ਦਿਨਾਂ ਦੀ ਹੁਣ ਇੱਕ ਨਿਊਜ਼ ਆ ਜਿਹੜੀ ਅਪਡੇਟ ਹੋ ਰਹੀ ਹੈ ਕਿ ਜਿਹੜੇ ਪਟੀਸ਼ਨਰਸ ਨੇ ਉਹ ਦੋ ਸੌ ਇੱਕੀ ਪਰਸੈਂਟ ਜਿਹੜੀ ਡੀ ਏ ਦੀ ਉਹ ਮੰਗ ਕਰ ਰਹੇ ਆ। ਸੋ ਕਾਫੀ ਇਸ ਵਿਸ਼ੇ ਦੇ ਸੰਬੰਧ ਵਿੱਚ ਕਮੈਂਟ ਆਏ ਸੀ ਕਿ ਸਰ, ਜੇਕਰ ਇੱਕ ਸੌ ਅਠਤਾਲੀ ਪਰਸੈਂਟ ਡੀ ਏ ਨਾਲ ਸੈਲਰੀ ਕਿੰਨੀ ਬਣਦੀ ਹੈ, ਦੋ ਸੌ ਇੱਕੀ ਪਰਸੈਂਟ ਡੀ ਏ ਨਾਲ ਸੈਲਰੀ ਉਹ ਕਿੰਨੀ ਬਣੂਗੀ, ਉਹਦੇ ਵਿੱਚ ਕਿਹੜਾ ਐਚ ਆਰ ਏ ਹੈ, ਜਿਹੜਾ ਰੂਰਲ ਅਲਾਊਂਸ ਵੀ ਦੇਖੋ ਉਹਦੇ ਵਿੱਚ ਕੀਤਾ ਗਿਆ, ਜਿੱਥੇ ਮੋਬਾਈਲ ਭੱਤਾ ਪੰਜ ਸੌ ਮਿਲਦਾ ਉੱਥੇ ਢਾਈ ਸੌ ਮਿਲੂਗਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਸਵਾਲ ਨੇ ਜਾਂ ਮਸਲੇ ਨੇ, ਜਿਨ੍ਹਾਂ ਦੇ ਨਾਲ ਉਹਦੀ ਸੈਲਰੀ 'ਚ ਕਿੰਨਾ ਵਾਧਾ, ਕਿੰਨਾ ਘਾਟਾ ਹੋਊਗਾ, ਉਹ ਸਾਰੀਆਂ ਗੱਲਾਂ ਆਪਾਂ ਕੱਲ੍ਹ ਨੂੰ ਇੱਕ ਪ੍ਰੋਪਰ ਵੀਡੀਓ ਲੈ ਕੇ ਆ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੀ ਮੈਸੇਜ ਸੀ ਕਿ ਇਹਦੇ ਉੱਪਰ ਇੱਕ ਬਕਾਇਦਾ ਵੀਡੀਓ ਬਣਾਓ ਕਿ ਉਸ ਦੇ ਵਿੱਚ ਜਿਹੜਾ ਉਹ ਸਾਨੂੰ ਪਟੀਸ਼ਨਰ ਬਣਨ ਦਾ ਫਾਇਦਾ ਹੈ ਜਾਂ ਨਹੀਂ ਹੈ, ਵੀ ਉਹਦੇ 'ਚ ਕਿੰਨਾ ਕੁ ਫਰਕ ਪੈਂਦਾ, ਠੀਕ ਹੈ ਜੀ। ਸੋ ਨਾਲ ਇੱਕ ਅਪਡੇਟ ਤੁਸੀਂ ਸਾਹਮਣੇ ਦੇਖ ਰਹੇ ਹੋ ਦੋਸਤੋ, ਪੰਜਾਬ ਹਰਿਆਣਾ ਹਾਈ ਕੋਰਟ ਦੀ ਇਹ ਤਸਵੀਰ ਹੈ। ਆਪਾਂ ਨੂੰ ਪਤਾ ਵੀ ਬਹੁਤ ਸਾਰੇ ਜਿਹੜੇ ਪਟੀਸ਼ਨਰ ਸੀ, ਜਿਨ੍ਹਾਂ ਨੇ ਛੇਵੇਂ ਪੇ ਸਕੇਲ ਨਾਲ ਸੰਬੰਧਿਤ ਜਿਹੜੀ ਆਪਣੀ ਪੇ ਫਿਕਸੇਸ਼ਨ ਦੇ ਸੰਬੰਧ ਦੇ ਵਿੱਚ ਆਪਣੇ ਕੇਸ ਲਾਏ ਹੋਏ ਸੀ, ਤਾਂ ਉਹ ਕੇਸ ਜਿਉਂ ਦੇ ਤਿਉਂ ਹੀ ਲਟਕ ਰਹੇ ਆ, ਕਿਉਂਕਿ ਕਦੇ ਜੱਜ ਨਹੀਂ ਆਉਂਦਾ, ਕਦੇ ਵਕੀਲਾਂ ਦੀ ਹੜਤਾਲ ਹੋ ਜਾਂਦੀ ਹੈ, ਜਾਂ ਕਦੇ ਕੇਸ ਉਹ ਸੁਣਵਾਈ ਲਈ ਹੀ ਨਹੀਂ ਗਿਣਿਆ ਜਾਂਦਾ। ਤਾਂ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਹੀ ਜਾਂ ਇਸ ਤਰ੍ਹਾਂ ਦੇ ਮਸਲਿਆਂ ਦੇ ਵਿੱਚੋਂ ਆਪਣਾ ਜਿਹੜਾ ਕੇਸ ਉਹ ਲਟਕ ਰਿਹਾ। ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਹਾਈ ਕੋਰਟ ਵਿੱਚ ਸਮੂਹ ਵਕੀਲਾਂ ਦੀ ਹੜਤਾਲ ਚੱਲ ਰਹੀ ਹੈ। ਕੋਈ ਵੀ ਵਕੀਲ ਪੇਸ਼ ਨਾ ਹੋਣ ਕਰਕੇ ਅੱਜ ਕਿਸੇ ਵੀ ਕੇਸ ਦੀ ਸੁਣਵਾਈ ਨਹੀਂ ਹੋਈ। ਹੁਣ ਤੇਈ ਦਸੰਬਰ ਤੋਂ ਅੱਠ ਜਨਵਰੀ ਤੱਕ ਕੋਰਟ ਵਿੱਚ ਛੁੱਟੀਆਂ ਨੇ। ਅਗਲੀ ਜਿਹੜੀ ਹੈ ਤਰੀਕ ਉਹ ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਹੈ। ਤਾਂ ਤੁਸੀਂ ਦੋਸਤੋ ਲੈ ਕੇ ਦੇਖ ਸਕਦੇ ਹੋ, ਤੇਰਾਂ ਨਵੰਬਰ ਤੋਂ ਸ਼ਾਇਦ ਇਹ ਚੱਲਿਆ, ਫਿਰ ਦਸ ਦਸੰਬਰ, ਫਿਰ ਸੋਲਾਂ, ਫਿਰ ਤੇਈ, ਫਿਰ ਇਸ ਤਰ੍ਹਾਂ ਮਤਲਬ ਤਰੀਕ ਤੋਂ ਤਰੀਕ, ਤਰੀਕ ਤੋਂ ਤਰੀਕ, ਜਿਵੇਂ ਉਹ ਸੰਨੀ ਦਿਓਲ ਦੀ ਫਿਲਮ ਵਾਂਗੂ ਡਾਇਲਾਗ ਵਾਂਗੂ ਹੈ ਨਾ, ਤਾਰੀਖ ਪੇ ਤਾਰੀਖ, ਇਸ ਤਰ੍ਹਾਂ ਕਰਦੇ ਕਰਦੇ ਕਿੰਨਾ ਹੀ ਸਮਾਂ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਹੋ ਗਿਆ ਕਿ ਹਜੇ ਤੱਕ ਉਹ ਸਮਾਂ ਨਹੀਂ ਆਇਆ, ਠੀਕ ਹੈ ਜੀ, ਕਿ ਕੋਈ ਉਹ ਉਹਨਾਂ ਪਟੀਸ਼ਨਾਂ ਦੇ ਹੱਕ ਵਿੱਚ ਉਹ ਫੈਸਲਾ ਆ ਸਕੇ। ਸੋ ਬੜੇ ਦੁੱਖ ਦੀ ਗੱਲ ਹੈ ਅਤੇ ਸਰਕਾਰਾਂ ਦੇ ਕੰਮ ਜਾਂ ਵਿਭਾਗ ਦੇ ਕੰਮ ਜਿਹੜੇ ਕਿ ਬਿਲਕੁਲ ਨਿਰਾਸ਼ਾਜਨਕ ਨੇ। ਕਦੇ ਵੀ ਅਧਿਆਪਕ ਵਰਗ ਦੇ ਲਈ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕੋਈ ਵਧੀਆ ਫੈਸਲਾ ਉਹਨਾਂ ਨੇ ਕੀਤਾ ਹੋਣਾ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿੱਡਾ ਵੱਡਾ ਹਾਦਸਾ ਜਿਹੜਾ ਅਧਿਆਪਕਾਂ ਦੇ ਨਾਲ ਹੋਇਆ ਕਿ ਤੁਸੀਂ ਆਪਣੀ ਇਲੈਕਸ਼ਨ ਚੋਣਾਂ ਦੇ ਵਿੱਚ ਡਿਊਟੀਆਂ ਲੱਗੀਆਂ, ਕਿੰਨੀ ਕਿੰਨੀ ਦੂਰ ਜਾ ਕੇ ਲਾਈਆਂ ਉਹਨਾਂ ਨੇ, ਇੱਕ ਮਤਲਬ ਬਲੋਕ ਛੱਡ ਕੇ ਵੀ ਤੀਜੇ ਬਲੋਕ ਦੇ ਵਿੱਚ। ਤਾਂ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਹਾਲਾਂਕਿ ਜਿਹੜਾ ਅਧਿਆਪਕ ਹੈ ਜਾਂ ਕਹਿ ਦਈਏ ਵੀ ਇੱਕ ਕਰਮਚਾਰੀ ਹੈ, ਉਹਨੇ ਕਿਸੇ ਤੋਂ ਕੀ ਲੈਣਾ? ਉਹਨੇ ਸਿਰਫ ਆਪਦੀ ਡਿਊਟੀ ਤੱਕ ਕਰਨੀ ਹੈ, ਉਹਦਾ ਡਿਊਟੀ ਤੱਕ ਮਤਲਬ ਹੈ। ਇੰਨੀ ਇੰਨੀ ਦੂਰ ਲਾਉਣ ਦਾ ਬਿਲਕੁਲ ਜਿਵੇਂ ਕਹਿ ਦਈਏ ਵੀ ਨਿਰਾਸ਼ਾਜਨਕ ਕੰਮ ਹੈ ਸਰਕਾਰਾਂ ਦਾ ਇਹ ਜਾਂ ਵਿਭਾਗ ਦਾ। ਆਪਣੇ ਬਲੋਕ ਦੇ ਵਿੱਚ ਡਿਊਟੀ ਲੱਗੀ ਹੋਵੇ, ਬੰਦਾ ਵੇਲੇ ਕੁਵੇਲੇ ਜਿਵੇਂ ਵੀ ਜਾ ਆ ਸਕਦਾ, ਪਰ ਇੰਨੀ ਇੰਨੀ ਦੂਰ ਅਣਜਾਣ ਰਸਤਿਆਂ ਤੋਂ ਬਹੁਤ ਦੁੱਖ ਦੀ ਗੱਲ ਹੈ, ਦੇਖੋ ਦੋ ਜਾਨਾਂ ਗਈਆਂ। ਇਸ ਤਰ੍ਹਾਂ ਹੋਰ ਵੀ ਕਈ ਸਾਰੇ ਮਸਲੇ ਜਿਹੜੇ ਅਧਿਆਪਕਾਂ ਦੇ ਆਏ ਸੀ, ਕਰਮਚਾਰੀਆਂ ਦੇ, ਕਿ ਦੂਰ ਦੁਰਾਡੇ ਹੋਣ ਕਰਕੇ ਐਕਸੀਡੈਂਟ ਹੋਏ। ਮੇਰਾ ਆਪਣਾ ਇੱਕ ਨੋਨ ਜਿਹੜਾ ਮਿੱਤਰ, ਜਿਹੜਾ ਮੈਥ ਮਾਸਟਰ ਸੀ ਵਿਚਾਰਾ, ਉਹ ਇੱਕ ਹਾਦਸੇ ਦਾ ਸ਼ਿਕਾਰ ਹੋਇਆ, ਪੂਰੀ ਗੱਡੀ ਫੁੱਟੀ। ਤਾਂ ਇਸ ਤਰ੍ਹਾਂ ਮਤਲਬ ਯੂਨੀਅਨ ਵੱਲੋਂ ਜ਼ਰੂਰ ਆਉਣ ਵਾਲੇ ਚੋਣਾਂ ਦੇ ਵਿੱਚ ਇਹ ਮਸਲੇ ਜਿਹੜੇ ਲੈ ਕੇ ਆਉਣੇ ਚਾਹੀਦੇ ਆ। ਸੋ ਫਿਲਹਾਲ ਦੀ ਘੜੀ ਇੱਕ ਨਿਰਾਸ਼ਾ ਵਾਲੀ ਖਬਰ ਸੀ ਇਹ ਕਿ ਉਨੱਤੀ ਤਰੀਕ ਤੱਕ ਹੁਣ ਅਜੇ ਤੱਕ ਕੋਈ ਅਪਡੇਟ ਨਹੀਂ ਹੈ ਦੋਸਤੋ। ਠੀਕ ਹੈ ਜੀ, ਅੱਗੇ ਕੀ ਨਿਕਲ ਕੇ ਆਉਂਦੀ ਹੈ ਇਹ ਬਾਅਦ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਉਹ ਕਰਾਂਗੇ, ਪਰ ਕੱਲ੍ਹ ਨੂੰ ਆਪਾਂ ਤੁਹਾਡੇ ਲਈ ਜਿਹੜਾ ਦੋ ਸੌ ਇੱਕੀ ਪਰਸੈਂਟ ਡੀ ਏ ਤੇ ਇੱਕ ਸੌ ਅਠਤਾਲੀ ਪਰਸੈਂਟ ਡੀ ਏ ਨਾਲ ਪੰਜਵੇਂ ਪੇ ਸਕੇਲ 'ਚ ਕਿੰਨੀ ਸੈਲਰੀ ਬਣਦੀ ਹੈ, ਠੀਕ ਹੈ ਜੀ, ਉਹ ਤੁਹਾਡੇ ਰੂਬਰੂ ਕਰਾਂਗੇ ਈ ਟੀ ਟੀ ਦੀ ਅਤੇ ਮਾਸਟਰ ਕੇਡਰ ਦੋਵਾਂ ਦੀ। ਠੀਕ ਹੈ ਜੀ, ਧੰਨਵਾਦ।